ਪਿੰਡਾਂ ਤੋਂ ਆਈ ਹੋਈ ਸਮੂਹ ਸਾਧ ਸੰਗਤ ਜੀ ਅਤੇ ਸਾਡੀ ਸਟੇਜ ਦੇ ਉੱਤੇ ਅਕਾਲੀ ਦਲ ਵਾਰਸ ਪੰਜਾਬ ਦੀ ਸਮੁੱਚੀ ਪਾਰਟੀ ਦੀ ਲੀਡਰਸ਼ਿਪ, ਆਪ ਸਭ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗਮ ਚੁੱਕ ਸਾਹਿਬ ਵਿਖੇ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਤੇ ਬਹੁਤ ਵੱਡੀ ਤਾਦਾਦ ਵਿੱਚ ਮੇਰੀਆਂ ਭੈਣਾਂ ਤੇ ਬੱਚੀਆਂ ਅੱਜ ਇੱਥੇ ਡਾਕਟਰ ਬਲਦੇਵ ਸਿੰਘ ਜੀ ਹੁਣਾਂ ਦੇ ਸੱਦੇ ਤੇ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਬੁਲਾਵਾ ਦਿੱਤਾ ਗਿਆ ਕਿ ਤੁਸੀਂ ਇੱਥੇ ਪਹੁੰਚ ਕੇ ਬਾਪੂ ਤਰਸੇਮ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਆਪਾਂ ਰਲ ਕੇ ਵਿਚਾਰ ਸਾਂਝੇ ਕਰੀਏ। ਇਹ ਮਾਝੇ ਦੀ ਧਰਤੀ ਬੜੇ ਇਤਿਹਾਸ ਲਿਖਣ ਵਾਲੀ ਧਰਤੀ ਏ। ਜਦੋਂ ਵੀ ਕਿਤੇ ਕੁਰਬਾਨੀਆਂ ਦੀ ਗੱਲ ਆਈ ਤਾਂ ਸਭ ਤੋਂ ਪਹਿਲਾਂ ਇਸ ਮਾਝੇ ਦੀ ਧਰਤੀ ਨੇ ਅੱਗੇ ਹੋ ਕੇ ਰੋਲ ਨਿਭਾਇਆ। ਤੇ ਜਦੋਂ ਕਿਸੇ ਰਾਜਨੀਤਿਕ ਗੱਲ ਦੀ ਸ਼ੁਰੂਆਤ ਹੋਈ ਤਾਂ ਉਸ ਵੇਲੇ ਵੀ ਤੁਸੀਂ ਮਾਝੇ ਵਾਲਿਆਂ ਨੇ ਬੜਾ ਵੱਡਾ ਮੋਹਰੇ ਹੋ ਕੇ ਰੋਲ ਨਿਭਾਇਆ। ਉਹਦੀਆਂ ਦੋ ਮਿਸਾਲਾਂ ਤੁਹਾਨੂੰ ਮੈਂ ਦੇਣੀਆਂ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਪਾਰਲੀਮੈਂਟ ਦੀ ਚੋਣ ਆਈ ਤਾਂ ਇਸ ਮਾਝੇ ਦੀ ਧਰਤੀ ਤੇ ਖਡੂਰ ਸਾਹਿਬ ਹਲਕੇ ਤੋਂ ਤੁਸੀਂ ਸਾਰਿਆਂ ਨੇ ਸਹਿਯੋਗ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ 2 ਲੱਖ ਵੋਟਾਂ ਤੇ ਆਜ਼ਾਦ ਉਮੀਦਵਾਰ ਤੌਰ ਤੇ ਜਿਤਾਇਆ ਸੀ। ਉਹ ਕਿਉਂ ਜਿਤਾਇਆ ਸੀ? ਕਿ ਇਸ ਦੇਸ਼ ਦਾ ਹੁਕਮਰਾਨ ਉਸ ਇਨਸਾਨ ਨੂੰ ਜੇਲ੍ਹ ਵਿੱਚ ਰੱਖ ਕੇ ਬੈਠਾ ਸੀ, ਜਿਸ ਇਨਸਾਨ ਨੇ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਆਰੰਭਿਆ ਸੀ। ਉਹਨੇ ਹੋਕਾ ਦਿੱਤਾ ਸੀ ਪੂਰੀ ਪੰਜਾਬ ਦੀ ਧਰਤੀ ਤੇ ਕਿ ਮੈਂ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਦੇ ਨਾਲ ਮਰਨ ਨਹੀਂ ਦੇਣਾ। ਪਰ ਇਸ ਦੇਸ਼ ਦੇ ਹੁਕਮਰਾਨ ਨੂੰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਉਹਦਾ ਉਹ ਕੰਮ ਕਰਨਾ, ਬੱਚਿਆਂ ਨੂੰ ਨਸ਼ਿਆਂ ਤੋਂ ਹਟਾ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ ਤੇ ਅੰਮ੍ਰਿਤ ਛਕਾਉਣਾ, ਉਹਨਾਂ ਨੂੰ ਚੰਗਾ ਨਹੀਂ ਲੱਗਾ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜ ਦਿੱਤਾ। ਤੇ ਤੁਸੀਂ ਉਸ ਹੁਕਮਰਾਨ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਤੂੰ ਸਾਡੇ ਉਸ ਨੇਤਾ ਨੂੰ, ਜਿਹਦੇ ਕੋਲ ਰਾਜਨੀਤਿਕ ਸੂਝ-ਬੂਝ ਆ, ਜਿਹਦੇ ਕੋਲ ਧਾਰਮਿਕ ਸੂਝ-ਬੂਝ ਆ, ਤੁਸੀਂ ਉਹਨੂੰ ਜੇਲ੍ਹਾਂ ਵਿੱਚ ਰੱਖ ਕੇ ਉਹਦੀ ਆਵਾਜ਼ ਬੰਦ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਉਹਨੂੰ ਪਾਰਲੀਮੈਂਟ ਵਿੱਚ ਭੇਜਣਾ, ਤੁਹਾਡੇ ਬਰਾਬਰ ਲਿਜਾ ਕੇ ਬਿਠਾਉਣਾ। ਤੇ ਦੂਸਰੀ ਗੱਲ, 1997 ਦੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦਾ ਮੁੱਢ ਬੱਝਾ ਸੀ ਤੇ ਉਦੋਂ ਤੁਸੀਂ ਅਜਨਾਲੇ ਵਾਲਿਆਂ ਨੇ ਡਾਕਟਰ ਰਤਨ ਸਿੰਘ ਅਜਨਾਲੇ ਨੂੰ ਇੱਥੋਂ ਐਮਐਲਏ ਬਣਾ ਕੇ ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦਾ ਮੁੱਢ ਬੰਨ੍ਹਿਆ ਸੀ। ਸੋ ਅੱਜ ਅਸੀਂ ਤੁਹਾਡੇ ਕੋਲ ਆਏ ਹਾਂ। ਤੁਸੀਂ ਬੜੀ ਉੱਚੀ ਸੁੱਚੀ ਸੋਚ ਰੱਖਣ ਵਾਲੇ ਸਾਰੇ ਵੀਰ ਇੱਥੇ ਬੈਠੇ ਹੋ। ਅੱਜ ਆਪਾਂ 2027 ਦੇ ਵਿੱਚ ਆਪਣੀ ਜਵਾਨੀ ਨੂੰ ਬਚਾਉਣ ਲਈ, ਆਪਣੀ ਕਿਸਾਨੀ ਨੂੰ ਬਚਾਉਣ ਲਈ, ਆਪਣੇ ਗਰੀਬ ਪਰਿਵਾਰਾਂ ਦੇ ਕੰਮਕਾਰ ਤੇ ਉਹਨਾਂ ਦੀ ਆਰਥਿਕਤਾ ਨੂੰ ਉੱਚੀ ਚੱਕਣ ਦੇ ਲਈ, ਇਸ ਪੰਜਾਬ ਦੀ ਧਰਤੀ ਦੇ ਵਪਾਰ ਨੂੰ ਬਚਾਉਣ, ਤੁਸੀਂ ਅੱਜ ਇੱਥੇ ਪਹਿਲ ਕਦਮੀ ਕੀਤੀ ਆ। ਇਕੱਤਰ ਹੋ ਕੇ ਏਡੀ ਵੱਡੀ ਤਾਦਾਦ ਵਿੱਚ ਤੁਸੀਂ ਇੱਕ ਸੁਪਨਾ ਲਿਆ ਸੀ 2022 ਦੇ ਵਿੱਚ ਕਿ ਸ਼ਾਇਦ ਆਮ ਆਦਮੀ ਪਾਰਟੀ ਸਾਡਾ ਇਸ ਪੰਜਾਬ ਦਾ ਕੁਝ ਭਲਾ ਕਰ ਦਊ, ਪਰ ਉਹਨਾਂ ਨੇ 3.5 ਸਾਲ ਵਿੱਚ ਜੋ ਪੰਜਾਬ ਦਾ ਭਲਾ ਕੀਤਾ ਆ, ਜਿਨ੍ਹਾਂ ਸੜਕਾਂ ਤੋਂ ਦੀ ਅਸੀਂ ਲੰਘ ਕੇ ਆਏ ਆ, ਉਹ ਬਿਲਕੁਲ ਦੱਸਦੀਆਂ ਸੀ ਉਹਨੇ ਕੀ ਭਲਾ ਕੀਤਾ।
ਸੋ ਅਸੀਂ ਤੁਹਾਨੂੰ ਕਹਿਣ ਆਏ ਆ, ਇਹ ਲੋਕਾਂ ਨੇ ਤੁਹਾਨੂੰ ਝੂਠੇ ਲਾਰੇ ਲਾ ਕੇ ਗਲਤ ਤਰੀਕੇ ਦੇ ਨਾਲ ਦੁਬਾਰਾ ਫਿਰ ਤੁਹਾਡੇ ਕੋਲ ਆਉਣਾ ਕਿ ਅਸੀਂ ਤੁਹਾਨੂੰ ਆ ਲਾਲਚ ਦਿੰਨੇ ਆ, ਤੁਹਾਨੂੰ ਗਰੰਟਾਂ ਦਿੰਨੇ ਆ, ਤੁਹਾਨੂੰ 1000 ਰੁਪਈਆ ਮਹੀਨੇ ਦੀ ਪੈਨਸ਼ਨ ਦਿੰਨੇ ਆ। ਵੀਰੋ, ਪੰਜਾਬ ਬਰਬਾਦ ਹੋਣ ਜਾ ਰਿਹਾ, ਇਹ ਬਰਬਾਦ ਹੋਣ ਜਾ ਰਿਹਾ ਪੰਜਾਬ ਨੂੰ ਤੁਸੀਂ ਲੋਕ ਉਠਾਲ ਕੇ ਤੁਸੀਂ ਬਚਾ ਸਕਦੇ ਆ। ਸੋ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਆ, ਅੱਜ ਤਰਨ ਤਾਰਨ ਦੇ ਵਿੱਚ ਚੋਣ ਹੋਣ ਜਾ ਰਹੀ ਆ। ਉਸ ਚੋਣ ਦੇ ਵਿੱਚ ਤੁਸੀਂ ਇੱਥੇ ਬੈਠ ਕੇ ਵੀ ਬਹੁਤ ਵੱਡਾ ਰੋਲ ਨਿਭਾ ਸਕਦੇ ਆ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਜਿੰਨੇ ਸਾਕ ਸੰਬੰਧੀ ਆ, ਉਹਨਾਂ ਨੂੰ ਉੱਥੇ ਫੋਨ ਕਰੋ ਕਿ ਭਾਈ ਇਹ ਲੜਾਈ ਕੋਈ ਗਰੰਟਾਂ ਦੀ ਨਹੀਂ, ਇਹ ਲੜਾਈ ਕੋਈ ਸਾਡੀਆਂ ਪੰਚੀਆਂ ਸਰਪੰਚੀਆਂ ਦੀ ਨਹੀਂ, ਇਹ ਲੜਾਈ ਪੰਜਾਬ ਨੂੰ ਬਚਾਉਣ ਦੀ ਲੜਾਈ ਆ। ਇਸ ਮੁਲਕ ਦੇ ਹੁਕਮਰਾਨ ਨੂੰ ਅੱਜ ਫੇਰ ਇੱਕ ਤਰਨ ਤਾਰਨ ਵਿੱਚ ਜਵਾਬ ਦੇਣ ਦੀ ਲੜਾਈ ਆ ਕਿ ਅਸੀਂ ਬਿਲਕੁਲ ਤੁਹਾਡੀ ਮਾੜੀ ਨੀਅਤ, ਜਿਹੜੀ ਮਾੜੀ ਅੱਖ ਪੰਜਾਬ ਤੇ ਰੱਖੀ ਬੈਠੇ ਹੋ, ਅਸੀਂ ਉਹ ਤੁਹਾਡੀ ਮੈਲੀ ਅੱਖ ਬਿਲਕੁਲ ਪੰਜਾਬ ਦੇ ਉੱਤੇ ਉਹ ਰੱਖਣ ਨਹੀਂ ਦੇਣੀ। ਤੇ ਪੰਜਾਬ ਦੀ ਧਰਤੀ ਤੋਂ ਅਸੀਂ 2027 ਦਾ ਮੁੱਢ ਬੰਨ੍ਹਣ ਲਈ ਅਸੀਂ ਤਰਨ ਤਾਰਨ ਦੀ ਧਰਤੀ ਤੋਂ ਸਰਦਾਰ ਸੰਦੀਪ ਸਿੰਘ ਸਨੀ ਦੇ ਭਰਾ ਸਰਦਾਰ ਮਨਦੀਪ ਸਿੰਘ ਸਨੀ ਨੂੰ ਅਸੈਂਬਲੀ ਵਿੱਚ ਚੁਣ ਕੇ ਭੇਜਣਾ, ਤਾਂ ਕਿ ਉਹ ਭਗਵੰਤ ਮਾਨ ਦੀ ਅੱਖ ਦੇ ਵਿੱਚ ਅੱਖ ਪਾ ਕੇ ਇੱਕ ਪੰਥ ਦਾ ਪੁੱਤ ਹੋਣ ਦਾ ਉਹ ਸਬੂਤ ਦੇ ਕੇ ਤੁਹਾਡੀ ਉੱਥੇ ਪੰਥ ਦੀ, ਪੰਜਾਬ ਦੀ ਗੱਲ ਕਰ ਸਕੇ। ਸੋ ਤੁਹਾਨੂੰ ਬੇਨਤੀ ਕਰਨ ਆਏ ਆ, ਆਪਾਂ ਛੋਟੀਆਂ ਗੱਲਾਂ ਚੋਂ ਨਿਕਲ ਕੇ ਆਪਣੇ ਨਿਸ਼ਾਨੇ ਵੱਡੇ ਨੇ। ਅਸੀਂ ਆਪਣੀ ਕੌਮ ਨੂੰ ਬਚਾਉਣਾ, ਅਸੀਂ ਆਪਣੇ ਪੰਜਾਬ ਨੂੰ ਬਚਾਉਣਾ। ਅੱਜ ਸਾਨੂੰ ਉਹਦੇ ਲਈ ਕੰਮ ਕਰਨ ਦੀ ਲੋੜ ਆ। ਵੀਰੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਸਾਡੇ ਕੋਲ ਇਸ ਇਲਾਕੇ ਦੀ ਲੀਡਰਸ਼ਿਪ ਵੀ ਬੈਠੀ ਆ ਤੇ ਤੁਸੀਂ ਬੜੇ ਸੂਝਵਾਨ ਵੀਰ ਵੀ ਬੈਠੇ ਹੋ। ਅਸੀਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਜਾਣੀ ਚਾਹੁੰਦੇ ਆ। ਦੂਸਰੀਆਂ ਪਾਰਟੀਆਂ ਜਦੋਂ ਕੈਂਡੀਡੇਟ ਅਨਾਉਂਸ ਕਰਦੀਆਂ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇ ਹੋਣ, ਚਾਹੇ ਉਹ ਐਮਐਲਏ ਦੇ ਹੋਣ, ਉਹ ਉੱਤੋਂ ਲੋਕਾਂ ਦੇ ਉੱਤੇ ਥੋਪਦੇ ਨੇ। ਪਰ ਅਸੀਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਜਾਣੀ ਚਾਹੁੰਦੇ ਆ ਕਿ ਵੀਰੋ, ਤੁਹਾਡੇ ਇਸ ਹਲਕੇ ਤੋਂ ਜਿਹੜਾ ਵੀ ਵੀਰ ਵੱਧ ਚੜ੍ਹ ਕੇ ਕੰਮ ਕਰੂਗਾ ਤੇ ਤੁਹਾਨੂੰ ਪੁੱਛ ਕੇ ਉਹਨੂੰ ਟਿਕਟਾਂ ਦੇਵਾਂਗੇ।
ਸੋ ਤਕੜੇ ਹੋ ਕੇ ਇਸ ਪੰਜਾਬ ਨੂੰ ਬਚਾਉਣ ਦੇ ਲਈ ਆਪਾਂ ਇੱਥੋਂ ਕਾਂਗਰਸ ਪਾਰਟੀ ਨੂੰ ਵੀ ਦੇਖ ਲਿਆ, ਅਸੀਂ ਬੀਜੇਪੀ ਦੇ ਭਾਈਵਾਲ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਦੇਖ ਲਿਆ ਤੇ ਹੁਣ ਆਹ ਝਾੜੂ ਵਾਲਿਆਂ ਨੂੰ ਵੀ ਦੇਖ ਲਿਆ। ਇਹ ਸਾਰੀਆਂ ਪਾਰਟੀਆਂ ਜਿਹੜੀਆਂ ਕੇਂਦਰ ਤੋਂ ਚੱਲਦੀਆਂ ਨੇ, ਕਦੀ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ। ਸੋ ਸਾਨੂੰ ਪੰਜਾਬ ਦੀ ਉਹ ਪੰਥਕ ਧਿਰ ਚਾਹੀਦੀ ਆ ਜਿਹੜੀ ਪੰਥ ਨੂੰ ਵੀ ਬਚਾਵੇ, ਪੰਜਾਬ ਨੂੰ ਵੀ ਬਚਾਵੇ, ਜਿਹਦਾ ਮੁਖ ਸ੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਹੋਵੇ। ਸੋ ਪਾਰਟੀ ਤੁਹਾਡੇ ਕੋਲ ਅਕਾਲੀ ਦਲ ਵਾਰਸ ਪੰਜਾਬ ਦੇ ਰੂਪ ਵਿੱਚ ਆਈ ਆ। ਸੋ ਤੁਸੀਂ ਸਾਰਿਆਂ ਨੇ ਸਹਿਯੋਗ ਦੇਣਾ। ਤੁਹਾਡੇ ਕੋਲੋਂ ਬਹੁਤ ਵੱਡੀਆਂ ਇਹ ਪਾਰਟੀ ਆਸਾਂ ਰੱਖਦੀ ਹੋਈ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਹੋ। ਮੇਰੀਆਂ ਭੈਣਾਂ ਦਾ ਵੀ ਖਾਸ ਕਰਕੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕੇ ਦੇ ਵੋਟਰੋ, ਭੈਣੋ ਤੇ ਭਰਾਵੋ, 11 ਨਵੰਬਰ ਨੂੰ ਇਸ ਹਲਕੇ ਤੋਂ ਹੋਣ ਜਾ ਰਹੀ ਜਿਮਨੀ ਚੋਣ ਨੇ ਪੰਥ ਨੂੰ ਇਮਤਿਹਾਨ ਵਿੱਚ ਪਾ ਦਿੱਤਾ ਹੈ। ਇੱਕ ਬੰਨੇ ਕਾਂਗਰਸੀ, ਭਾਜਪਾਈ, ਕੇਜਰੀਵਾਲ ਕੇ ਤੇ ਬਾਦਲ ਕੇ ਹਨ, ਜਿਨ੍ਹਾਂ ਦਾ ਏਜੰਡਾ ਹੈ ਪੰਜਾਬ ਦੀ ਹੋਂਦ ਨੂੰ ਮਿਟਾਉਣਾ, ਸਿੱਖਾਂ ਦੀ ਕੁੱਲ ਨਾਸ਼ ਕਰਕੇ ਦੋਸ਼ੀ ਬਚਾਉਣ ਦਾ ਤੇ ਪਰਦਾ ਪਾਉਣ ਦਾ। ਇਹਨਾਂ ਦਾ ਏਜੰਡਾ ਹੈ ਜਾਇਦਾਦਾਂ ਦੇ ਅੰਬਾਰ ਲਾਉਣ ਦਾ, ਸਿੱਖਾਂ ਨੂੰ ਅੱਤਵਾਦੀ ਠਹਿਰਾਉਣ ਦਾ। ਇਹਨਾਂ ਦਾ ਏਜੰਡਾ ਹੈ ਨਸ਼ੇ ਫੈਲਾਉਣ ਦਾ, ਬੇਅਦਬੀਆਂ ਕਰਾਉਣ ਦਾ। ਇਹਨਾਂ ਦਾ ਏਜੰਡਾ ਹੈ ਮਨੂਵਾਦ ਤੇ ਕਾਰਪੋਰੇਟ ਘਰਾਣਿਆਂ ਦਾ ਬੋਲਬਾਲਾ ਕਰਾ ਕੇ ਕਿਸਾਨਾਂ, ਗਰੀਬਾਂ ਦੀਆਂ ਖੁਦਕੁਸ਼ੀਆਂ ਕਰਵਾਉਣ ਦਾ। ਇਹਨਾਂ ਦਾ ਏਜੰਡਾ ਹੈ ਪਾਪ ਕਮਾਉਣਾ ਤੇ ਰਲ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਗੁਰਧਾਮਾਂ ਵਿੱਚੋਂ ਸਨਮਾਨ ਪਾਉਣਾ। ਦੂਜੇ ਬੰਨੇ ਤਰਨ ਤਾਰਨ ਤੋਂ ਚੋਣ ਲੜ ਰਿਹਾ ਹੈ ਭਾਈ ਮਨਦੀਪ ਸਿੰਘ, ਜੋ ਕਿ ਸਮੁੱਚੇ ਪੰਥ ਦਾ ਉਮੀਦਵਾਰ ਹੈ। ਅਕਾਲੀ ਦਲ ਵਾਰਸ ਪੰਜਾਬ ਵੱਲੋਂ ਉਸ ਨੂੰ ਮੈਦਾਨ ਵਿੱਚ ਲਿਆਂਦਾ ਗਿਆ ਹੈ। ਭਾਈ ਮਨਦੀਪ ਸਿੰਘ ਉਹ ਭਾਈ ਸੰਦੀਪ ਸਿੰਘ ਦਾ ਭਾਈ ਹੈ ਜੋ ਦੁਸ਼ਟਾਂ ਖਿਲਾਫ ਜੰਗ ਲੜਦਿਆਂ ਜੇਲ੍ਹ ਵਿੱਚ ਹੈ। ਭਾਈ ਮਨਦੀਪ ਸਿੰਘ ਦੀ ਜਿੱਤ ਸਿੱਖੀ ਦੇ ਬੋਲਬਾਲੇ ਲਈ ਜ਼ਰੂਰੀ ਹੈ ਅਤੇ ਦੁਸ਼ਟਪੁਣੇ ਦੀ ਹਾਰ ਲਈ ਕਾਂਗਰਸ, ਕੇਜਰੀਵਾਲ ਕਿਆਂ, ਭਾਜਪਾ, ਬਾਦਲ ਕਿਆਂ ਦੀ ਹਾਰ ਜ਼ਰੂਰੀ ਹੈ। ਪੰਜਾਬ ਨੂੰ ਝੂਠੇ ਵਿਕਾਸ ਤੇ ਝੂਠੇ ਇਨਸਾਫ ਤੋਂ ਮੁਕਤ ਕਰਾਉਣ ਲਈ ਭਾਈ ਮਨਦੀਪ ਸਿੰਘ ਦੀ ਜਿੱਤ ਬੜੀ ਜ਼ਰੂਰੀ ਹੈ। ਦਿੱਲੀ ਨਾਗਪੁਰ ਮਾਡਲ ਦੀ ਥਾਂ ਤੇ ਕਰਤਾਰਪੁਰ ਸਾਹਿਬ ਵਾਲਾ ਮਾਡਲ ਲਿਆਉਣ ਲਈ ਭਾਈ ਮਨਦੀਪ ਸਿੰਘ ਦਾ ਜਿੱਤਣਾ ਪੰਥ ਤੇ ਪੰਜਾਬ ਦੇ ਭਲੇ ਵਿੱਚ ਹੈ, ਮਾਨਵਤਾ ਦੇ ਭਲੇ ਵਿੱਚ ਹੈ। ਵਕਤੀ ਤੌਰ ਤੇ ਭਾਵੇਂ ਆਪਾਂ ਨੂੰ ਲੱਗਦਾ ਹੈ ਕਿ ਝੂਠ ਜਿੱਤ ਗਿਆ ਹੈ, ਪਰ ਅਖੀਰ ਜਿੱਤ ਸੱਚ ਦੀ ਹੋਣੀ ਹੈ। ਕੂੜ ਨਿਖੱਟੇ ਨਾਨਕਾ, ਓੜਕ ਸੱਚ ਰਹੀ। ਸੋ ਆਖਰ ਵਿੱਚ ਮੈਂ ਆਪਣੇ ਵੱਲੋਂ ਤੇ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਬੇਨਤੀ ਹੈ ਕਿ ਤਰਨ ਤਾਰਨ ਦੀਆਂ ਸਮੂਹ ਸੰਗਤਾਂ ਨੂੰ ਕਿ ਇਸ ਚੋਣ ਵਿੱਚ ਭਾਈ ਮਨਦੀਪ ਸਿੰਘ ਨੂੰ ਵੱਡੀ ਜਿੱਤ ਦੇਈਏ ਤੇ ਪਾਪੀਆਂ ਦਾ ਗੱਠਜੋੜ ਤੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਆਗੂ ਔਰ ਵਰਕਰ ਸਾਹਿਬਾਨ ਨੂੰ, ਹਲਕੇ ਦੀਆਂ ਸਮੁੱਚੇ ਪੰਥ ਹਿਤੈਸ਼ੀ ਔਰ ਪੰਜਾਬ ਹਿਤੈਸ਼ੀ ਸਾਰੀ ਸੰਗਤ ਨੂੰ, ਆਗੂ ਵਰਕਰਾਂ ਨੂੰ ਬੇਨਤੀ ਹੈ ਕਿ ਭਾਈ ਮਨਦੀਪ ਸਿੰਘ ਜੀ ਜੋ ਸਾਂਝੇ ਪੰਥਕ ਉਮੀਦਵਾਰ ਦੇ ਤੌਰ ਤੇ ਤਰਨ ਤਾਰਨ ਤੋਂ ਜਿਮਨੀ ਚੋਣ ਆ ਜਿਹੜੀ ਲੜ ਰਹੇ ਨੇ ਔਰ ਸਮੁੱਚੀਆਂ ਪੰਥਕ ਧਿਰਾਂ ਨੇ, ਵਾਰਸ ਪੰਜਾਬ ਹੈ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਹੈ, ਵੱਖ-ਵੱਖ ਸੰਸਥਾਵਾਂ, ਮਾਨ ਸਾਹਿਬ ਦਾ ਅਕਾਲੀ ਦਲ ਹੈ ਜਾਂ ਹੋਰ ਪੰਥਕ ਸੰਸਥਾਵਾਂ ਔਰ ਧਿਰਾਂ ਨੇ, ਸਾਰਿਆਂ ਨੇ ਉਹਨਾਂ ਦੀ ਪਰਿਵਾਰ ਦੀ, ਉਹਨਾਂ ਦੇ ਭਰਾ ਦੀ ਕੁਰਬਾਨੀ ਨੂੰ ਦੇਖ ਕੇ, ਉਹਨਾਂ ਦੀ ਸੇਵਾ ਨੂੰ ਦੇਖ ਕੇ ਉਹਨਾਂ ਦਾ ਸਮਰਥਨ ਹੈ ਜਿਹੜਾ ਉਹ ਕੀਤਾ। ਸੋ ਸਮੁੱਚੇ ਪੰਥ ਦਾ, ਸਮੁੱਚੀਆਂ ਪੰਥਕ ਧਿਰਾਂ ਦੇ ਔਰ ਸਮੁੱਚੀ ਸਿੱਖ ਕੌਮ ਔਰ ਪੰਜਾਬੀਆਂ ਦੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇੱਕ ਸਾਡੇ ਸਾਰਿਆਂ ਦੇ ਵਕਾਰ ਦਾ ਸਵਾਲ ਹੈ। ਸੋ ਭਾਈ ਮਨਦੀਪ ਸਿੰਘ ਦੀ ਜਿੱਤ ਨੂੰ ਯਕੀਨੀ ਬਣਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਸਾਰੇ ਆਪਾਂ ਜਿੰਨਾ ਜਿੰਨਾ ਵੀ ਯੋਗਦਾਨ ਉਹਦੇ ਵਿੱਚ ਪਾ ਸਕਦੇ ਹਾਂ ਔਰ ਉੱਥੇ ਸਮਾਂ ਦੇ ਕੇ, ਰਹਿ ਕੇ, ਕੋਈ ਰਿਸ਼ਤੇਦਾਰ, ਮਿੱਤਰ, ਦੋਸਤ, ਜਿਸ ਢੰਗ ਨਾਲ ਵੀ ਅਸੀਂ ਕੰਮ ਕਰ ਸਕਦੇ ਹਾਂ, ਤਰਨ ਤਾਰਨ ਵਿਖੇ ਪਹੁੰਚ ਕੇ ਸਾਰੇ ਉਸ ਦੀ ਮਦਦ ਵਿੱਚ, ਉਸ ਇਲੈਕਸ਼ਨ ਵਿੱਚ ਆਪਣਾ ਯੋਗਦਾਨ ਪਾਈਏ। ਔਰ ਅਸੀਂ ਜਿੱਥੇ ਪਹਿਲਾਂ ਵੀ ਉੱਥੇ ਆਪਣੀ ਜ਼ਿੰਮੇਵਾਰੀ ਅੱਗੇ ਨਿਭਾ ਰਹੇ ਹਾਂ ਤੇ ਕੱਲ੍ਹ ਤੋਂ ਫੇਰ ਪੱਕੇ ਤੌਰ ਤੇ ਤਰਨ ਤਾਰਨ ਵਿਖੇ ਪਹੁੰਚ ਕੇ ਸਾਰੇ ਜ਼ੋਨ ਵਾਈਜ਼ ਕੰਮ ਹੈ ਜਿਹੜਾ ਸਾਰੀਆਂ ਪੰਥਕ ਧਿਰਾਂ ਨਾਲ ਮਿਲ ਕੇ ਉਹ ਕਾਰਜ ਆ ਜਿਹੜਾ ਸ਼ੁਰੂ ਕਰਾਂਗੇ, ਤਾਂ ਕਿ ਜਿੰਨਾ ਕੁ ਵੀ ਆਪਾਂ ਸਾਰੇ ਇਸ ਜਿੱਤ ਵਿੱਚ ਆਪਣਾ ਉਪਰਾਲਾ ਕਰ ਸਕੀਏ, ਮੈਂ ਸਮਝਦਾ ਓਨਾ ਹੀ ਥੋੜ੍ਹਾ। ਔਰ ਭਾਈ ਮਨਦੀਪ ਸਿੰਘ ਉਹਨਾਂ ਦਾ ਜਿੱਤਣਾ ਜਿੱਥੇ ਪੰਥਕ ਏਕਤਾ ਲਈ ਇੱਕ ਬਹੁਤ ਵੱਡਾ, ਮੈਂ ਸਮਝਦਾ, ਇੱਕ ਸ਼ੁਰੂਆਤ ਹੋਊਗੀ, ਉਸ ਦੇ ਨਾਲ ਨਾਲ ਪੰਥ ਦੀ ਚੜ੍ਹਦੀ ਕਲਾ ਲਈ, ਇੱਕ ਨਵਾਂ ਪੰਥਕ ਪਲੇਟਫਾਰਮ ਸਿਰਜਣ ਲਈ, ਪੰਥਕ ਏਕਤਾ ਦੇ ਰੂਪ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ, ਪੰਥਕ ਧਿਰਾਂ ਨੂੰ ਮਜ਼ਬੂਤ ਕਰਨ ਲਈ ਵੀ ਇੱਕ ਬਹੁਤ ਵੱਡਾ ਉਪਰਾਲਾ ਹੋਏਗਾ। ਸੋ ਇੱਥੋਂ ਆਉਣ ਵਾਲੀ ਪੰਜਾਬ ਦੀ ਔਰ ਪੰਥ ਦੀ ਰਾਜਨੀਤੀ ਦਾ ਮੁੱਢ ਬੱਝਣਾ ਹੈ। ਸੋ ਸਾਰੇ ਆਪਾਂ ਇਸ ਪ੍ਰਕਿਰਿਆ ਵਿੱਚ, ਇਸ ਚੋਣ ਵਿੱਚ ਹਿੱਸਾ ਲੈ ਕੇ ਪੰਥ ਦੀ ਚੜ੍ਹਦੀ ਕਲਾ ਲਈ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਇੱਕ ਰਾਜਸੀ ਧਿਰ, ਮਜ਼ਬੂਤ ਰਾਜਸੀ ਧਿਰ ਹੈ ਜਿਹੜੀ, ਉਹਨੂੰ ਸਿਰਜਣ ਵਿੱਚ ਕਾਮਯਾਬ ਹੋਈਏ। ਸਾਰੇ ਸਮਾਂ ਕੱਢ ਕੇ, ਭਾਵੇਂ ਕੰਮ ਦਾ ਵੀ ਜ਼ੋਰ ਹੈ, ਪਰ ਫਿਰ ਵੀ ਜਿੰਨਾ ਕੁ ਸਮਾਂ ਆਪਾਂ ਕੱਢ ਕੇ ਉੱਥੇ ਆਪਦਾ ਕੰਮ ਕਰ ਸਕਦੇ ਹਾਂ, ਵੱਧ ਤੋਂ ਵੱਧ ਸਮਾਂ ਕੱਢ ਕੇ ਉੱਥੇ ਤਰਨ ਤਾਰਨ ਪਹੁੰਚ ਕੇ ਇਸ ਮੁਹਿੰਮ ਵਿੱਚ ਯੋਗਦਾਨ ਪਾਓ। ਅਸੀਂ ਕੱਲ੍ਹ ਤੋਂ ਪੱਕੇ ਤੌਰ ਤੇ ਤਰਨ ਤਾਰਨ ਵਿਖੇ ਰਹਿ ਕੇ ਇਸ ਚੋਣ ਵਿੱਚ ਆਪਣਾ ਪੂਰਾ ਉਪਰਾਲਾ ਵੀ ਕਰਾਂਗੇ ਔਰ ਦਫ਼ਤਰ ਵਿੱਚ ਰਹਿ ਕੇ ਸਾਰੀਆਂ ਡਿਊਟੀਆਂ ਸੰਭਾਲ ਕੇ ਪਿੰਡਾਂ ਵਿੱਚ ਕੰਮ ਕਰਨ ਦਾ ਉਪਰਾਲਾ ਕਰਾਂਗੇ। ਸੋ ਸਾਰੇ ਸੱਜਣ ਮਿੱਤਰ, ਪਾਰਟੀ ਦੇ ਵਫਾਦਾਰ ਆਗੂ, ਵਰਕਰ ਸਾਹਿਬਾਨ, ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ, ਸਾਰੇ ਇਸ ਅਪੀਲ ਨੂੰ ਆਪਣਾ ਫਰਜ਼ ਸਮਝ ਕੇ ਇਸ ਤੇ ਪਹਿਰਾ ਦੇਣ ਦੀ ਕਿਰਪਾਲਤਾ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।